ਅਗਰ ਤੁਹਾਡੀ ਵੀ ਬਰਥ ਡੇਟ ਇਹਨਾਂ ਡੇਟਾਂ ਦੇ ਵਿੱਚ ਆਉਂਦੀ ਹੈ ਨਾ, ਤਾਂ ਤੁਸੀਂ ਉਹ ਲੋਕ ਹੋ ਜਿਹੜੇ ਦਿਲੋਂ ਕਰ ਪੈਂਦੇ ਹੋ, ਪਰ ਤੁਹਾਨੂੰ ਅੱਗੋਂ ਧੋਖਾ ਮਿਲ ਜਾਂਦਾ। ਤੁਸੀਂ ਕਿਸੇ ਨਾਲ ਵੀ ਮਤਲਬ ਨੂੰ ਯਾਰੀ ਨਹੀਂ ਲਾਉਂਦੇ, ਪਰ ਸਾਰੇ ਤੁਹਾਡੇ ਨਾਲ ਮਤਲਬ ਨੂੰ ਯਾਰੀ ਲਾਉਂਦੇ। ਔਰ ਇਹ ਲੋਕ ਨੇ ਜਿਹੜੇ ਇਹ ਫਿਟਨੈਸ ਪ੍ਰਤੀ ਆਪਣੀ ਫਿਟਨੈਸ ਵੱਲ ਧਿਆਨ ਦੇਣਾ ਚਾਹੁੰਦੇ ਨੇ, ਪਰ ਟਾਈਮ ਨਾ ਹੋਣ ਕਰਕੇ ਨਹੀਂ ਦੇ ਪਾਉਂਦੇ। ਕੀ ਹੋਇਆ? 1 ਤੋਂ 31 ਤੱਕ ਸਾਰੇ ਨੰਬਰ ਲਿਖਤੇ ਮੈਂ। ਚੱਲ ਕੀ ਰਿਹਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਯਾਰ? ਚੱਲ ਕੀ ਰਿਹਾ? ਇਸ ਦੁਨੀਆ ਦੇ ਵਿੱਚ ਆਣਾ ਕੀ ਇਹ ਸਾਡੇ ਹੱਥ ਹੈ ਕਿ ਅਸੀਂ ਲੱਕੀ ਡੇਟ ਵਾਲੇ ਦਿਨ ਦੁਨੀਆ 'ਚ ਆ ਜਾਈਏ? ਯਾਰ, ਤੁਸੀਂ ਆਪਣਾ ਦਿਮਾਗ ਖਰਾਬ ਕਰ ਰਹੇ ਹੋ ਇਹਨਾਂ ਚੀਜ਼ਾਂ ਤੇ। ਮਿਹਨਤ ਕਰੋ, ਚੰਗੇ ਕਰਮ ਕਰੋ, ਪਰਮਾਤਮਾ ਤੁਹਾਨੂੰ ਸਮਝ ਹੀ ਨਹੀਂ ਆਣੀ ਕਿ ਇੰਨਾ ਮਿਹਰਬਾਨ ਕਿਉਂ ਹੋ ਗਿਆ। ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਲੋਕ ਫਸੇ ਪਏ ਨੇ ਇਹਨਾਂ ਚੀਜ਼ਾਂ ਤੇ, ਔਰ ਮੈਂ ਉਸ ਤੋਂ ਵੱਧ ਹੈਰਾਨ ਆ ਪੋਡਕਾਸਟ ਕਰਨ ਵਾਲਿਆਂ ਤੇ। ਤੁਹਾਨੂੰ ਪਤਾ ਇੱਦਾਂ ਦੀਆਂ ਚੀਜ਼ਾਂ ਦੇ ਪੋਡਕਾਸਟ ਮੈਨੂੰ 5-5, 6-6, 10-10 ਲੱਖ ਰੁਪਏ ਦੇ ਆਫਰ ਆਏ ਹੋਏ ਨੇ ਕਿ 10 ਲੱਖ ਰੁਪਏ ਲੈ ਲਓ, ਅਸੀਂ ਪੋਡਕਾਸਟ ਕਰਨਾ ਚਾਹੁੰਦੇ ਹਾਂ ਤੁਹਾਡੇ ਨਾਲ ਇਹ ਚੀਜ਼ਾਂ ਤੇ। ਪਰ ਮੈਂ ਹਿਸਟਰੀ 'ਚ ਐਸਾ ਕੁਝ ਛੱਡ ਕੇ ਨਹੀਂ ਜਾਣਾ ਚਾਹੁੰਦਾ ਕਿ ਆਉਣ ਵਾਲੇ 50-100 ਸਾਲ ਬਾਅਦ ਮੈਨੂੰ ਜਿਹੜੀ ਪੀੜ੍ਹੀ ਦੇਖੇ ਕੋਈ ਯਾਰ ਕਿੱਦਾਂ ਦਾ ਖੱਚ ਬੰਦਾ ਸੀ ਯਾਰ। ਕੁਝ ਪੈਸਿਆਂ ਪਿੱਛੇ ਲੋਕਾਂ ਨੂੰ ਅੰਧ ਵਿਸ਼ਵਾਸ 'ਚ ਹੀ ਵਾੜੀ ਗਿਆ, ਲੋਕਾਂ ਨੂੰ ਮੂਰਖ ਹੀ ਬਣਾਈ ਗਿਆ। ਮਤਲਬ ਇੰਨੀਆਂ ਅਮਾਉਂਟਾਂ ਦੇਣ ਨੂੰ ਤਿਆਰ ਨੇ ਨਾ ਕਿ ਸਾਨੂੰ ਪੋਡਕਾਸਟ ਸ਼ੋਅ ਤੇ ਬਿਠਾ ਲਓ, ਪਰ ਮੇਰੇ ਐਥਿਕਸ ਮੈਨੂੰ ਅਲਾਉ ਨਹੀਂ ਕਰਦੇ। ਮੈਂ ਘੱਟ ਪੈਸਾ ਕਮਾ ਲੂੰਗਾ, ਮੈਂ ਨਹੀਂ ਕਮਾਊਂਗਾ, ਪਰ ਮੈਂ ਸ਼ਕਲ ਦਿਖਾਣੀ ਆ ਰੱਬ ਨੂੰ, ਖਾਸ ਕਰ ਆਪਣੇ ਆਪ ਨੂੰ। ਔਰ ਮੈਂ ਤਾਂ ਹੈਰਾਨ ਆ ਜਨਤਾ ਤੇ ਕਿ ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋ। ਚੰਗੇ ਕਰਮ ਕਰੋ, ਇੱਕ ਐਫਰਟ ਹੀ ਹੈ ਤੁਹਾਡੇ ਹੱਥ ਦੇ ਵਿੱਚ, ਹੋਰ ਕੀ ਹੈ? ਰਿਸ਼ਤੇ ਦੇ ਵਿੱਚ ਇਨਸਾਨ ਕੀ ਕਰ ਸਕਦਾ? ਇੱਕ ਰਿਸ਼ਤਾ ਰੱਖਣ ਲਈ ਐਫਰਟ ਹੀ ਕਰ ਸਕਦਾ। ਉਹ ਰਿਸ਼ਤਾ ਰੱਖੇ ਨਾ ਰੱਖੇ, ਉਹਦੇ ਕਰਮਾਂ 'ਚ ਹੋਵੇ ਨਾ ਹੋਵੇ, ਉਹ ਤਾਂ ਉਹਦੇ ਹੱਥ ਹੈ ਹੀ ਨਹੀਂ। ਬਾਕੀ ਜਿਹੜਾ ਦੋਸਤ ਤੁਹਾਡਾ ਚੱਕਰਾਂ 'ਚ ਫਸਿਆ ਹੋਇਆ, ਉਹਨੂੰ ਇਹ ਰੀਲ ਟੈਗ ਕਰੋ ਤੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ।